ਔਰ ਜਿਸ ਪ੍ਰਕਾਰ ਦਾ ਇਹ ਸੰਘਣਾ ਬਾਜ਼ਾਰ ਹੈ, ਅਗਰ ਇਸ ਬਾਜ਼ਾਰ 'ਚ ਐਸੀ ਘਟਨਾ ਵਾਪਰ ਸਕਦੀ ਹੈ ਤਾਂ ਪੰਜਾਬ ਦੇ ਕਿਸੇ ਕੋਨੇ 'ਚ ਵੀ ਲੁੱਟ ਖਸੁੱਟ ਹੋ ਸਕਦੀ ਹੈ। ਸੋ ਪੰਜਾਬ ਦੀ ਜਿਹੜੀ ਪੁਲਿਸ ਹੈ ਤੇ ਪੰਜਾਬ ਦੀ ਜਿਹੜੀ ਸਰਕਾਰ ਹੈ, ਉਹ ਬਿਲਕੁਲ ਨਿਕੰਮੀ ਹੋ ਚੁੱਕੀ ਹੈ ਔਰ ਪੰਜਾਬ ਦੀ ਸਰਕਾਰ ਦਾ ਬਿਲਕੁਲ ਕੰਟਰੋਲ ਜਿਹੜਾ ਹੈ, ਗੈਂਗਸਟਰ, ਚੋਰਾਂ, ਗੁੰਡਿਆਂ, ਮਵਾਲੀਆਂ ਤੋਂ ਸਾਰੇ ਦਾ ਸਾਰਾ ਜਿਹੜਾ ਕੰਟਰੋਲ ਹੈ, ਉਹ ਉੱਠ ਚੁੱਕਿਆ ਹੈ। ਫੇਲ ਹੋ ਚੁੱਕੀ ਹੈ ਪੰਜਾਬ ਦੀ ਪੁਲਿਸ ਮੁਕੰਮਲ ਤੌਰ ਤੇ।
ਨਹੀਂ, ਨਾ ਵੀ ਹੋਣ ਜੀ ਕਾਂਗਰਸੀ, ਪਰ ਬੰਦੇ ਨਾਲ ਇਸ ਤਰ੍ਹਾਂ ਦਾ ਹਾਦਸਾ ਹੋਣਾ ਬਹੁਤ ਮੰਦਭਾਗਾ ਹੈ। ਵੈਰੀ ਸੈਡ। ਬਹੁਤ ਮਾੜਾ ਹਾਲ ਹੈ ਪੰਜਾਬ ਦੀ ਪੁਲਿਸ ਦਾ, ਪੰਜਾਬ ਦੀ ਸਰਕਾਰ ਦਾ, ਪੰਜਾਬ ਦੇ ਹਾਲਾਤਾਂ ਦਾ। ਮੈਂ ਤਾਂ ਅੱਜ ਇਲੈਕਸ਼ਨ ਤੋਂ ਚੱਲਦਾ ਆਇਆ ਉੱਥੋਂ, ਮੈਂ ਕਿਹਾ ਮੈਂ 10 ਮਿੰਟ ਲਾ ਕੇ ਆਵਾਂ। ਇੰਨੇ ਨਾਲ, ਸਾਡੇ ਆਉਣ ਨਾਲ ਕੋਈ ਸ਼ਰਮ ਸ਼ੁਰਮ ਆਉਂਦੀ ਹੈ ਮਾੜੀ ਮੋਟੀ ਇਹਨਾਂ ਨੂੰ? ਫਿਰ ਇਹਨਾਂ ਦੀ ਕੰਨ ਤੇ ਜੂੰ ਸਰਕਦੀ ਹੈ ਫਿਰ।
ਔਰ ਜਿਸ ਪ੍ਰਕਾਰ ਦਾ ਇਹ ਸੰਘਣਾ ਬਾਜ਼ਾਰ ਹੈ, ਅਗਰ ਇਸ ਬਾਜ਼ਾਰ 'ਚ ਐਸੀ ਘਟਨਾ ਵਾਪਰ ਸਕਦੀ ਹੈ ਤਾਂ ਪੰਜਾਬ ਦੇ ਕਿਸੇ ਕੋਨੇ 'ਚ ਵੀ ਲੁੱਟ ਖਸੁੱਟ ਹੋ ਸਕਦੀ ਹੈ। ਸੋ ਪੰਜਾਬ ਦੀ ਜਿਹੜੀ ਪੁਲਿਸ ਹੈ ਤੇ ਪੰਜਾਬ ਦੀ ਜਿਹੜੀ ਸਰਕਾਰ ਹੈ, ਉਹ ਬਿਲਕੁਲ ਨਿਕੰਮੀ ਹੋ ਚੁੱਕੀ ਹੈ ਔਰ ਪੰਜਾਬ ਦੀ ਸਰਕਾਰ ਦਾ ਬਿਲਕੁਲ ਕੰਟਰੋਲ ਜਿਹੜਾ ਹੈ, ਗੈਂਗਸਟਰ, ਚੋਰਾਂ, ਗੁੰਡਿਆਂ, ਮਵਾਲੀਆਂ ਤੋਂ ਸਾਰੇ ਦਾ ਸਾਰਾ ਜਿਹੜਾ ਕੰਟਰੋਲ ਹੈ, ਉਹ ਉੱਠ ਚੁੱਕਿਆ ਹੈ। ਫੇਲ ਹੋ ਚੁੱਕੀ ਹੈ ਪੰਜਾਬ ਦੀ ਪੁਲਿਸ ਮੁਕੰਮਲ ਤੌਰ ਤੇ। ਇਹ ਪੁਲਿਸ ਕਿਸੇ ਟਾਈਮ ਮਾਰਸ਼ਲ ਹੁੰਦੀ ਸੀ, ਪਰ ਅੱਜ ਇਹ ਪੁਲਿਸ ਦੇ ਲੋਕ ਜਿਹੜੇ ਹੈ, ਤੁਸੀਂ ਦੇਖਿਆ ਹੋਣਾ ਡੀਆਈਜੀ ਭੁੱਲਰ ਨੂੰ, ਜਿਹਦੇ 7.5 ਕਰੋੜ ਰੁਪਇਆ ਘਰੋਂ ਮਿਲਿਆ। ਕਦੇ ਕਦੇ ਤਾਂ ਮੈਨੂੰ ਸ਼ੱਕ ਹੁੰਦਾ ਕਿ ਪੁਲਿਸ ਚੋਰਾਂ ਨਾਲ, ਡਕੈਤਾਂ ਨਾਲ ਤੇ ਗੈਂਗਸਟਰਾਂ ਨਾਲ ਮਿਲੀ ਵੀ ਹੈ। ਇਸ ਕਰਕੇ ਇਹਨਾਂ ਨੂੰ ਇੰਨੀ ਖੁੱਲ੍ਹ ਹੈ, ਨਹੀਂ ਤਾਂ ਇਸ ਤਰ੍ਹਾਂ ਦਾ ਕਦੇ ਘਟਨਾਕ੍ਰਮ ਜਲੰਧਰ ਸ਼ਹਿਰ 'ਚ ਨਹੀਂ ਹੋਇਆ ਕਿ ਦਿਨ ਦਿਹਾੜੇ 10:30 ਵਜੇ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦਿੱਤਾ ਜਾਵੇ। ਸੋ ਮੈਨੂੰ ਮੁਕੰਮਲ ਤੌਰ ਤੇ ਪੰਜਾਬ ਦੀ ਇਸ ਪੁਲਿਸ ਤੇ ਵੀ ਸ਼ੱਕ ਹੈ ਤੇ ਪੰਜਾਬ ਦੀ ਸਰਕਾਰ ਤੇ ਵੀ ਸ਼ੱਕ ਹੈ, ਕਿਉਂਕਿ ਅੱਜ ਦੂਜਾ ਦਿਨ ਹੋ ਗਿਆ, ਮੈਨੂੰ ਨਹੀਂ ਲੱਗਦਾ ਪਰਿਵਾਰ ਨੂੰ ਕਿਸੇ ਪ੍ਰਕਾਰ ਦੀ ਕੋਈ ਇਤਲਾਹ ਦਿੱਤੀ ਗਈ ਹੈ। ਹੁਣ ਤੱਕ ਇਹਨਾਂ ਨੂੰ ਦੱਸਿਆ ਜਾਣਾ ਚਾਹੀਦਾ ਸੀ ਕਿ ਅਸੀਂ ਕਿਸ ਨਤੀਜੇ ਤੇ ਪਹੁੰਚੇ ਹਾਂ, ਗੱਲ ਕਿੱਧਰ ਨੂੰ ਤੁਰ ਰਹੀ ਹੈ, ਇਨਵੈਸਟੀਗੇਸ਼ਨ ਕੀ ਕਰ ਰਹੇ ਹਾਂ।
ਅਫਵਾਹਾਂ ਹੈ ਕਿ ਫੜ ਲਿਆ, ਫੜ ਲਾਂਗੇ, ਚੱਲ ਰਹੀ ਹੈ। ਇਸੇ ਤਰ੍ਹਾਂ ਜਿੰਨੇ ਮਰਡਰ ਹੁੰਦੇ ਹੈ, ਇਹ 2-4 ਦਿਨ ਇਹੀ ਕਹਿ ਰਹੇ ਆ ਕਿ ਅਸੀਂ ਨੇੜੇ ਇਨਵੈਸਟੀਗੇਸ਼ਨ ਦੇ, ਬੰਦੇ ਫੜ ਲਏ ਆ, ਫੜ ਲਾਂਗੇ, ਲੇਕਿਨ ਕੱਖ ਨਹੀਂ ਹੋਇਆ। ਹੁਣ ਤਾਂ ਵੱਡੇ ਵੱਡੇ ਲੋਕਾਂ ਨੂੰ ਵੀ ਫਿਰੌਤੀਆਂ ਦੇ ਫੋਨ ਆਉਂਦੇ ਆ ਔਰ ਕਈ ਸਰਮਾਏਦਾਰ ਤੱਕ ਫਿਰੌਤੀਆਂ ਦੇ ਹੀ ਜਾਂਦੇ ਆ, ਜਿਹੜੇ ਪੁਲਿਸ ਨੂੰ ਇਤਲਾਹ ਨਹੀਂ ਦਿੰਦੇ। ਨਕੋਦਰ ਦਾ ਮੈਨੂੰ ਯਾਦ ਆ, ਉਹ ਕੱਪੜਾ ਵਪਾਰੀ ਦੀ ਮੌਤ, ਟਿੰਮੀ ਦੀ, ਜਿਹਦੇ ਨਾਲ ਪੁਲਿਸ ਵਾਲਾ ਸੀ, ਮਾਰ ਦਿੱਤਾ ਗਿਆ। ਮੈਨੂੰ ਨੰਗਲ ਅੰਬੀਆਂ ਕਬੱਡੀ ਪਲੇਅਰ ਦੀ ਵੀ ਮੌਤ ਯਾਦ ਹੈ, ਮੈਨੂੰ ਮੂਸੇ ਵਾਲੇ ਦੀ ਮੌਤ ਵੀ ਯਾਦ ਹੈ। ਇਹ ਤਾਂ ਉਹ ਮੌਤਾਂ ਹੈ ਜਿਹੜੇ ਲੋਕ ਜਾਣਦੇ ਆ। ਅਦਰਵਾਈਜ਼ ਪੰਜਾਬ ਦੇ ਵਿੱਚ ਡੇਲੀ 4 ਤੋਂ 5 ਮੌਤਾਂ ਇਹੋ ਜਿਹੀਆਂ ਵਾਰਦਾਤਾਂ ਨਾਲ ਹੋ ਰਹੀਆਂ। ਸੋ ਲਾਅ ਐਂਡ ਆਰਡਰ ਪੰਜਾਬ ਦਾ ਮੁਕੰਮਲ ਤੌਰ ਤੇ ਫੇਲ ਹੋ ਚੁੱਕਿਆ ਹੈ। ਅੱਜ ਮੈਂ ਇੱਥੇ ਇਸ ਕਰਕੇ ਆਇਆ ਕਿ ਅਗਰ ਅਗਲੇ 2 ਦਿਨਾਂ ਦੇ ਵਿੱਚ ਇਹਨਾਂ ਦਾ ਜਿਹੜਾ ਵੀ ਨੁਕਸਾਨ ਹੋਇਆ ਉਹ ਨਾ ਫੜ ਕੇ ਪੂਰਾ ਕੀਤਾ, ਤਾਂ ਫਿਰ ਅਸੀਂ ਜਲੰਧਰ ਦਾ ਚੌਂਕ, ਪੀਏਪੀ ਚੌਕ ਜਾਮ ਕਰਾਂਗੇ, ਕਾਂਗਰਸ ਤੇ ਇਹਨਾਂ ਸਾਰੇ ਵਪਾਰੀਆਂ ਨੂੰ ਨਾਲ ਲੈ ਕੇ।